ਨਮਸਕਾਰ ਦੋਸਤੋ, ਜਿਹੜੀ ਤਸਵੀਰਾਂ ਦਿਖਾ ਰਹੇ ਹਾਂ ਉਸ ਦਾ ਅੰਧੇਰੇ ਦਾ ਹੋਵੇ ਸਮਾਂ, ਤੁਹਾਨੂੰ ਤਸਵੀਰਾਂ ਨਾ ਦਿਸ ਸਕਣ। ਸੱਚ ਹੈ, ਬੈਕ ਸਾਈਡ ਸ਼ਾਇਦ ਕੁੱਤੇ ਹੀ ਭੌਂਕ ਰਹੇ ਨੇ, ਪਰ ਮੇਰੇ ਘਰ 'ਚ ਅੱਗ ਲੱਗੀ। ਮੈਂ ਬਹੁਤ ਮਿੰਨਤਾਂ ਤਰਲੇ ਕੀਤੇ। ਹੁਣ ਤੁਸੀਂ ਦੇਖ ਸਕਦੇ ਹੋ, ਆ ਲਓ, ਰਾਤ ਰਾਤ ਆਪਣਾ ਮਿਟਾਉਣ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹਦੇ ਤੇ ਕੀ ਸੋਚੀਏ ਵੀ ਕਿਸਾਨ, ਮੈਂ ਨਹੀਂ ਕਹਿੰਦਾ ਹਰ ਕਿਸਾਨ ਗਲਤ ਹੋਊਗਾ, ਪਰ ਪਹਿਲੇ ਸੱਟੇ ਮੈਂ ਕਹਿਤਾ, ਮੈਂ ਗੁੜੀਆ ਮੇਰੀ ਜਾਂਦੀ ਹੈ ਪਾਰਲਰ ਦਾ ਕੰਮ ਸਿੱਖਣ ਫਤਿਹਗੜ੍ਹ, ਮੈਂ ਉਹਨੂੰ ਲੈਣ ਚੱਲਿਆ ਸੀ ਤੇ ਮੈਨੂੰ ਦੇਖਿਆ ਅੱਗ ਦੇਖੀ ਤਾਂ ਮੈਂ ਮੋਟਰਸਾਈਕਲ ਉਵੇਂ ਠੱਲ ਲਿਆ। ਮੈਂ ਕਿਹਾ ਬਾਈ ਅੱਗ ਪਿੱਛੇ ਹਟਾ ਲਓ, ਪਰਾਲੀ ਪਿੱਛੇ ਹਟਾ ਕੇ ਅੱਗ ਲਾ ਜੇ। ਪਰ ਜਿਹੜਾ ਬਕਵਾਸ ਬੋਲਿਆ ਗਿਆ, ਪਹਿਲਾਂ ਵੀਡੀਓ 'ਚ ਵੀ ਕਰਤਾ, ਹੁਣ ਤੁਹਾਨੂੰ ਲਾਈਵ ਤਸਵੀਰ ਦਿਖਾ ਰਹੇ ਆਪਣਾ ਰਾਤ ਦੇ ਸਮੇਂ 'ਚ ਇਹ ਨਿਸ਼ਾਨ ਮਿਟਾਉਣ ਦੀ ਵੀ ਇੱਥੇ ਅੱਗ ਲੱਗੀ ਕਿਉਂ ਨਹੀਂ। ਜਾਂ ਤਾਂ ਸੱਚ ਹੈ ਉਹ ਵੀਡੀਓ ਦੇਖੀ ਗਈ, ਜਾਂ ਸੱਚ ਆ ਆ ਦੇਖੋ ਲਾਈਵ ਵਾਹ ਰਹੇ ਨੇ। ਮੁੱਦਾ ਮਕਾਨ ਲਈ ਆਪਣਾ ਮੁੱਦਾ ਖਤਮ ਕਰ ਦਈਏ ਵੀ ਸਾਡਾ ਕੀ ਕੁਛ ਕਰ ਦੇਗਾ ਕੋਈ ਹੈਂ। ਬਈ ਕਰਨਾ ਤੁਸੀਂ ਹੈ, ਮੈਂ ਕੁਛ ਨਹੀਂ ਕਰ ਸਕਦਾ, ਮੈਂ ਕੁਛ ਨਹੀਂ ਕਰ ਸਕਦਾ। ਮੈਂ ਗਰੀਬ ਬੰਦਾ, ਨਿਮਾਣਾ ਜਿਹਾ ਬੰਦਾ, ਮੇਰੇ ਬੱਚੇ ਪੜ੍ਹਦੇ ਨੇ। ਵਾਈਫ ਦੀ ਗੱਲ ਕਰ ਲਈ ਤਾਂ ਲਗਭਗ ਬਾਰਾਂ ਤੇਰਾਂ ਸਾਲ ਹੋ ਗਏ ਡੈਥ ਹੋਈ ਨੂੰ, ਬੱਚੇ ਛੋਟੇ ਛੋਟੇ ਸੀਗੇ, ਠੀਕ ਹੈ। ਕਈ ਨੇ ਕਿਹਾ ਮੈਰਿਜ ਕਰਾ ਲੈ ਯਾਰ, ਐਂ ਕਰਾ ਲੈ, ਮੈਂ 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 ਨਹੀਂ ਕਰਾਈ, ਕਿਉਂਕਿ ਅਸੀਂ ਵੇਖਿਆ ਸਾਰਾ ਸਿਸਟਮ, ਆਪਣੀ ਹਿੱਕ 'ਤੇ ਆਪਣੀ ਮਜ਼ਦੂਰੀ 'ਤੇ ਬੱਚੇ ਪਾਲੇ ਹੈਂ, ਇੱਕ ਸੱਚਾਈ 'ਤੇ ਵੀ ਦੁਨੀਆ 'ਤੇ ਵੇਖਿਆ ਸੀ ਚੱਲ ਕੇ। ਪਰ ਹੁਣ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਤਸਵੀਰਾਂ ਘੱਟ ਆਉਣਗੀਆਂ ਹੈ ਲਾਈਵ ਹੋਣ ਦਾ ਕਰਕੇ ਇੱਥੇ ਲਾਈਟ ਦਾ ਸਿਸਟਮ ਨਹੀਂ ਹੈਗਾ। ਸੋਰੀ, ਇਸ ਦੀ ਮਾਫੀ ਚਾਹਾਂਗਾ, ਲਾਈਟ ਦਾ ਸਿਸਟਮ ਨਹੀਂ ਹੈਗਾ ਸੀਗਾ, ਨਹੀਂ ਤਾਂ ਮੈਂ ਤੁਹਾਨੂੰ ਉਸ ਤਰੀਕੇ ਨਾਲ ਵਿਖਾ ਸਕਦਾ। ਪਰ ਇਹ ਦੇਖ ਸਕਦੇ ਹੋ ਇਨਸਾਨੀਅਤ ਹੈ ਕਿ ਕਿਸਾਨਾਂ ਦੀ ਮਰ ਗਈ, ਵੱਡੇ ਵੱਡੇ ਦਾਅਵੇ, ਕਿਸੇ ਨੇ ਝੋਨਾ ਨਹੀਂ ਚੱਕਿਆ, ਵੱਡੇ ਵੱਡੇ ਦਾਅਵੇ ਠੋਕਦੇ ਨੇ।
ਪੰਜਾਬ ਸਰਕਾਰ ਦੀ ਅਣਗਹਿਲੀ ਹੈ। ਅੱਗ ਤੇ ਰੋਕ ਮੰਨੇ, ਅੱਗ ਤੇ ਰੋਕ ਲਾਈ, ਪਰ ਲਾਓ ਤਰੀਕੇ ਨਾਲ ਲਾਓ ਨਾ, ਇਹ ਥੋੜ੍ਹੀ ਕਿਤੇ ਘਰ ਸਾੜ ਦਿਓ ਹੈਂ। ਪਹਿਲਾਂ ਮੈਂ ਵੀਡੀਓ ਪਾ ਚੁੱਕਿਆ, ਦੂਸਰੀ ਵੀਡੀਓ ਇਹ ਪਾ ਰਿਹਾ ਵੀ ਕੱਲ੍ਹ ਨੂੰ ਇਹ ਨਾ ਕਹਿਣ ਸਾਡੇ ਖੇਤ 'ਚ ਅੱਗ ਲੱਗੀ ਨਹੀਂ। ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਆਪਣਾ ਟਰੈਕਟਰ ਲੈ ਚੱਲੇ ਨੇ ਹੈਂ ਵੀ ਸਾਡੇ ਉੱਤੇ ਅੱਗ ਲੱਗੀ ਨਹੀਂ। ਇਹ ਵੀਡੀਓ ਫੇਕ ਨੇ, ਪਰ ਲਾਈਵ ਹੋਣ ਦਾ ਕਾਰਨ ਮੈਂ ਮੈਂ ਕਹਿੰਦਾ ਵੀ ਵੀਡੀਓ ਉਹ ਫੇਕ ਕਹਿ ਸਕਦੇ ਨੇ, ਪਰ ਲਾਈਵ ਹੋਣ ਦਾ ਕਾਰਨ ਦੱਸ ਦੇਵਾਂ, ਇਹੋ ਸੀਗਾ ਵੀ ਰਾਤ ਦੇ ਸਮੇਂ ਤੇ ਇਹਨੂੰ ਤਹਿਸ ਨਹਿਸ ਕਿਉਂ ਕੀਤਾ ਗਿਆ ਹੈਂ। ਗਰੀਬੀ ਸੀ। ਮੈਂ ਸਿਸਟਮ ਜੇ ਹੁੰਦਾ ਨਾ ਮੇਰੇ ਕੋਲ ਦੂਸਰਾ ਲਾਈਟਰ ਵਾਲਾ, ਤੇ ਮੈਂ ਤੁਹਾਨੂੰ ਇੱਕ ਇੱਕ ਚਿੱਠਾ ਵਿਖਾ ਦਿੰਦਾ ਵੀ ਆਹ ਦੇਖ ਲਓ ਕੌਣ ਪਾ ਰਿਹਾ ਹੈ ਹੈਂ ਤੇ ਕੌਣ ਕਰ ਰਿਹਾ ਹੈ। ਹਾਂ, ਦੇਖਦੇ ਰਹੋ ਸੱਚਾਈ। ਅਗਰ ਸੱਚ ਕਹਿੰਦੇ ਕਿਸਾਨ ਕਹਿੰਦੇ ਅਸੀਂ ਸੱਚ ਤੇ ਲੜਦੇ ਹਾਂ, ਸਾਡੇ ਤੇ ਮੋਦੀ ਨੇ ਥੋਬਾ ਥੋਪਤਾ, ਸਾਡੇ ਪੰਜਾਬ ਸਰਕਾਰ ਨੇ ਥੋਬਾ ਥੋਕਤਾ, ਪਰ ਇਹੋ ਜਿਹੇ ਬੰਦਿਆਂ ਤੇ ਥੋਬਾ ਕਿਹਦੇ ਠੋਕੋਗੇ ਤੁਸੀਂ? ਹੂੰ ਜਿਹੜੇ ਅੱਧੀ ਰਾਤ ਆ ਗਏ ਇਸ ਚੀਜ਼ ਨੂੰ ਮਿਟਾਉਣ, ਸਾਡਾ ਸਬੂਤ ਨਾ ਮਿਲੇ। ਵੀਰੇ ਮੇਰੇ ਤੇ ਕਰਜ਼ਾ ਬਹੁਤ ਹੈ, ਸੱਚਾਈ ਹੈ ਹੈਂ, ਪਰ ਮੈਂ ਕਰਜ਼ਾ ਮੈਂ ਨਹੀਂ ਚਾਹੁੰਦਾ ਕੋਈ ਮੇਰੀ ਮਦਦ ਕਰੇ। ਮੈਂ ਕਹਿੰਦਾ ਦਸਾਂ ਨੌਂ ਦੀ ਕਿਰਤ ਕਮਾਈ, ਜਿਹੜੀ ਕਿਰਤ ਨਾਲ ਕਰਜ਼ਾ ਤਰਾਂ ਹੈਂ, ਕਿਤਨਾ ਕਰਜ਼ਾ ਤਰਾਂ ਜਿਹੜਾ ਪਰਮਾਤਮਾ ਕੋਲੋਂ ਦੇ ਕੇ ਵੀ ਨਾ, ਪਰਮਾਤਮਾ ਦੇਵੇ ਤੇ ਦੇ ਕੇ ਪਛਤਾਵੇ। ਪਰ ਆਹ ਇਹੋ ਜਿਹੇ ਲੋਕ ਜਿਹੜੇ ਹੰਕਾਰੀ ਬੰਦੇ, ਜਿਹੜੇ ਹੰਕਾਰੀ ਬੰਦੇ ਤੁਸੀਂ ਦੇਖ ਸਕਦੇ ਹੋ, ਜਿਹੜਾ ਮੈਂ ਲਾਈਵ ਕੀਤਾ, ਲਾਈਵ ਹੋਣ ਦਾ ਕਾਰਨ ਇਹੋ ਸੀਗਾ ਵੀ ਸੱਚ ਕਿੱਥੇ ਕਿਸਾਨ ਖੜਨਗੇ, ਸੱਚ ਦੇ ਕਿਸਾਨ ਜੇ ਖੜਨਗੇ, ਇਹ ਗਰੀਬ ਦੇ ਘਰ 'ਚ ਅੱਗ ਲੱਗੀ ਤੇ ਖੜਨਗੇ, ਤੇ ਮੈਂ ਮੰਨਾਂਗਾ ਵਾਕਿਆ ਕਿਸਾਨ ਨੇ, ਤੇ ਮੈਂ ਸਮਝਾਂਗਾ। ਮੇਰੇ ਤੇ ਇੱਕ ਛੱਡ ਕੇ ਵੀਹ ਪਰਚੇ ਪੰਜਾਹ ਕਰਵਾ ਦਿਓ ਜੇ, ਮੈਂ ਉਹਨੂੰ ਫੁੱਦੂ ਸਮਝਾਂਗਾ। ਜੇ ਕੋਈ ਇਸ ਤਰ੍ਹਾਂ ਗਲਤੀ ਹੋਈ ਹੋਵੇ, ਸੋਰੀ, ਮਾਫੀ ਚਾਹਾਂਗਾ, ਪਰ ਸੱਚ ਜੋ ਮੈਂ ਤੁਹਾਡੇ ਸਾਹਮਣੇ ਕੀਤਾ, ਲਾਈਵ ਦੇ ਵਿੱਚ ਕੀਤਾ। ਲਾਈਵ ਹੋਣ ਦਾ ਕਾਰਨ ਕੀ ਸੀ ਕਿ ਪਹਿਲਾਂ ਦਿਨੇ ਅੱਗ ਲੱਗੀ, ਪਹਿਲਾਂ ਵੀਡੀਓ ਪ੍ਰਕਾਸ਼ ਕੀਤੀ, ਉਹਨਾਂ ਨੂੰ ਪਤਾ ਲੱਗ ਗਿਆ, ਉੱਨੀ ਬਾਰਾਂ 'ਤੇ ਫੋਨ ਕੀਤਾ, ਉਦੋਂ ਪੁਲਿਸ ਆਈ, ਮੌਕਾ ਦੇਖ ਗਈ, ਗੱਡੀ ਵੀ ਆਈ, ਅੱਗ ਮਝਾ ਗਈ। ਠੀਕ ਹੈ, ਸਭ ਕੁਝ ਕਰਨ ਦੇ ਬਾਵਜੂਦ ਵੀ ਉਸ ਬੰਦੇ ਐਡਾ ਹੰਕਾਰ, ਉਹਨੇ ਬਾਅਦ ਚ ਆ ਕੇ ਜ਼ਮੀਨ ਵਾਹ ਤੇ ਕਹਿੰਦੀ ਮੈਂ ਮੈਂ ਵੀ ਆਪਦਾ ਸਬੂਤ ਹੀ ਖਤਮ ਕਰ ਦਿਆਂਗਾ। ਸਬੂਤ ਜਿਹੜਾ ਪਹਿਲਾਂ ਬਣ ਚੁੱਕਿਆ ਉਹ ਤਾਂ ਨਹੀਂ ਖਤਮ ਹੋਣਾ ਨਾ। ਅਗਰ ਫਿਰ ਵੀ ਜੇ ਕੋਈ ਚਾਹਵੇ ਕਿਸਾਨ ਦੇ ਹੱਕ 'ਚ ਉਤਰਨਾ, ਤੇ ਬਈ ਤੁਹਾਡਾ ਧੰਨਵਾਦ ਆ। ਮੈਂ ਤੁਹਾਡੇ ਚਰਨੀ ਪੈ ਹੱਥ ਲਾ ਕੇ ਮਾਫੀ ਮੰਗ ਲਾਂਗਾ ਅਗਰ ਸੱਚਾਈ ਦੇ। ਮੈਂ ਨਾ ਅੱਜ ਤੱਕ ਮਾਫੀ ਮੰਗਾਂਗਾ, ਨਾ ਕਦੇ ਮੰਗਾਂਗਾ ਦੇ ਕੰਮ ਤੋਂ। ਜਦੋਂ ਮੈਂ ਉਹਨੂੰ ਕਿਹਾ ਵੀ ਬਾਈ ਵੀ ਅੱਗ ਲਾਵੀਂ ਠੀਕ ਲਾਵੇਂ, ਪਰਾਲੀ ਪਿੱਛੇ ਕਰਕੇ ਲਾਵੇਂ, ਮੈਂ ਮੋਟਰਸਾਈਕਲ ਬਾਹਰ ਕੱਢਿਆ ਤੇ ਨਾਲ ਦੀ ਨਾਲ ਜਦੋਂ ਮੈਨੂੰ ਲੱਗਾ, ਮੈਂ ਕਿਹਾ ਬਾਈ ਕੀ ਕਰਦਾ ਪਿਆ? ਤੇ ਉਦੋਂ ਜਿਹੜੀ ਗੱਲਾਂ ਹੋਈਆਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕਿਸਾਨੀ ਆਪਾਂ, ਮੈਂ ਮੰਨਦਾ ਮੈਂ ਰਾਜ ਮਿਸਤਰੀ ਦਾ ਕੰਮ ਕਰਦਾ, ਕਿਸਾਨ ਕੋਲ ਪੈਸਾ ਹੈ ਤੇ ਮੈਨੂੰ ਵੀ ਮਿਲੇਗਾ ਕਿ ਮਜ਼ਦੂਰੀ ਕਰਨ ਜਾਵਾਂਗਾ, ਕਿ ਮੇਰੇ ਕੋਲ ਦੋ ਕਿੱਲੇ ਚਾਰ ਕਿੱਲੇ ਜ਼ਮੀਨ ਆ ਵੀ ਮੈਂ ਉਹਦੀ ਆਕੜ ਕਰਾਂਗਾ। ਹੂੰ ਪਰ ਜਦੋਂ ਦੇਖਿਆ ਘਰ ਸੜ ਜਾਣਾ ਸੀਗਾ। ਇਹ ਤਾਂ ਕਹਿੰਦੇ ਵੀ ਅੱਜ ਪਰਮਾਤਮਾ ਨੇ ਬਚਾਇਆ, ਜੇ ਮੈਂ ਤੁਰ ਜਾਂਦਾ ਤੇ ਮਗਰੋਂ ਕੁਛ ਨਾ ਕੁਛ ਕੀ ਹੋਣਾ ਸੀ, ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਹੈਂ ਲਾਈਵ ਹੋਣ ਦਾ ਕਾਰਨ ਮੈਂ ਤੁਹਾਨੂੰ ਦੱਸ ਦਿਆਂ ਇਹੋ ਸੀਗਾ, ਜੇ ਅਗਰ ਇਨਸਾਫ ਨਹੀਂ ਮਿਲਿਆ ਤਾਂ ਮੇਰਾ ਵੀਰ ਮੈਂ ਇਹ ਸਮਝਾਂਗਾ, ਭਾਵੇਂ ਕਿਸਾਨ ਜਥੇਬੰਦੀਆਂ ਕਵਣ ਜਾਂ ਕੁਛ ਕਹਣ। ਹੁਣ ਮੇਰੇ ਪਿੰਡ ਦੇ ਵੀ ਇੱਕ ਕਿਸਾਨ ਜਥੇਬੰਦੀ ਦਾ ਉਹ ਵੀ ਆਇਆ, ਕਹਿੰਦਾ ਯਾਰ ਨੁਕਸਾਨ ਤਾਂ, ਮੈਂ ਕਿਹਾ ਯਾਰ ਬੜਾ ਔਖਾ ਬਚਾਇਆ ਹੈਂ। ਅਗਰ ਕਿਸਾਨ ਇਹੀ ਕਣਕ ਨੂੰ ਅੱਗ ਲੱਗੀ ਹੁੰਦੀ ਹੈ, ਗੁਆਂਢ ਨੂੰ ਅੱਗ ਲੱਗ ਜਾਂਦੀ, ਫਿਰ ਫਿਰ ਕੀ ਹੋਣਾ ਸੀ? ਹੈਂ ਵੀ ਇੰਨੀ ਅਣਗਹਿਲੀ, ਉਲਟਾ ਸਰਕਾਰ ਨੂੰ ਗਲਤ ਗਿਣਦੇ ਨੇ, ਉਲਟਾ ਸਰਕਾਰ ਨੂੰ ਗਲਤ ਗਿਣਦੇ ਨੇ। ਸਰਕਾਰ ਆਪਦੀ ਸੇਫਟੀ 'ਚ ਬਿਲਕੁਲ, ਮੈਂ ਤਾਂ ਜਿਸ ਤੱਕ ਆਈਡੀਆ ਲਾਇਆ ਹੋਇਆ ਵੀ ਜਿਸ ਤੱਕ ਉਹ ਦਿੰਦੇ ਨੇ ਉਹ ਆਪਦੀ ਸਹੀ ਨੇ, ਪ੍ਰਸ਼ਾਸਨ ਵੀ ਸਹੀ ਹੈ, ਪਰ ਆਪਾਂ ਲੋਕ ਗਲਤ ਹੈ। ਕਿਉਂ ਨਹੀਂ ਮੰਨਦੇ ਉਸ ਉਹਨੂੰ ਉਹਨਾਂ ਫੋਲੋ ਕਿਉਂ ਨਹੀਂ ਕਰਦੇ? ਤਬ ਤੱਕ ਦੇ ਇਜਾਜ਼ਤ। ਤੇ ਜਿਹੜਾ ਮੈਨੂੰ ਇਨਸਾਫ ਨਾ ਮਿਲਿਆ, ਨਾ ਮੈਂ ਪ੍ਰੈਸ ਦਾ ਕੰਮ ਕਰਨਾ ਬਿਲਕੁਲ ਛੱਡ ਦਿਆਂਗਾ, ਇੱਕ ਸੱਚਾਈ 'ਤੇ ਲੜਾਂਗਾ।